ਤੀਆਂ ਨੇ ਸਾਵਣ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਪਾਈਆਂ ਧਮਾਲਾਂ। ਮੈਡਮ ਸੁਖਦੀਪ ਕੌਰ, ਮੈਡਮ ਮਨਪ੍ਰੀਤ ਕੌਰ ਅਤੇ ਮੈਡਮ ਕਿਰਨਦੀਪ ਕੌਰ ਦੀ ਟੀਮ ਨੇ ਤੀਆਂ ਦੇ ਵਿਰਸੇ ਨੂੰ ਕੀਤਾ ਯਾਦ। ਮੁਟਿਆਰਾਂ ਨੇ ਗਿੱਧਾ, ਭੰਗੜਾ ਅਤੇ ਬੋਲੀਆਂ ਪਾ ਹਲਾਈ ਧਰਤੀ ਤੇ ਹਲਾਇਆ ਲੰਡਨ ਬੇਕਰ। ਫਤਿਹਗੜ੍ਹ ਚੂੜੀਆਂ ਦੇ ਅਜਨਾਲਾ ਰੋਡ ਵਿਖੇ ਲੰਡਨ ਬੇਕਰ 'ਚ ਮੈਡਮ ਸੁਖਦੀਪ ਕੌਰ, ਮੈਡਮ ਮਨਪ੍ਰੀਤ ਕੌਰ ਅਤੇ ਮੈਡਮ ਕਿਰਨਦੀਪ ਕੌਰ ਦੀ ਟੀਮ ਵੱਲੋਂ ਤੀਆਂ ਦਾ ਤਿਉਹਾਰ ਪੂਰੀ ਗਰਮਜੋਸ਼ੀ ਨਾਲ ਮਨਾਇਆ ਗਿਆ। ਇਸ ਮੌਕੇ ਕਰਵਾਏ ਤੀਆਂ ਦੇ ਉਤਸਵ ਵਿੱਚ ਵੱਡੀ ਗਿਣਤੀ ਵਿੱਚ ਮੁਟਿਆਰਾਂ ਅਤੇ ਛੋਟੀਆਂ ਬੱਚੀਆਂ ਨੇ ਨੱਚ ਬੋਲੀਆਂ ਪਾਈਆਂ ਅਤੇ ਗਿੱਧਾ ਭੰਗੜਾ ਪਾ ਲੰਡਨ ਬੇਕਰ ਹਲਾਇਆ। ਇਸ ਮੌਕੇ ਔਰਤਾਂ ਅਤੇ ਮੁਟਿਆਰਾਂ ਨੇ ਕਿਹਾ ਕਿ ਅਸੀਂ ਆਪਣਾ ਪੰਜਾਬੀ ਵਿਰਸਾ ਭੁੱਲਦੇ ਜਾ ਰਹੇ ਸੀ ਅਤੇ ਹੁਣ ਜ਼ਰੂਰਤ ਸੀ ਕਿ ਤੀਆਂ ਦੇ ਤਿਉਹਾਰ ਨੂੰ ਫਿਰ ਤੋਂ ਸੁਰਜੀਤ ਕੀਤਾ ਜਾਵੇ। ਉਹਨਾਂ ਕਿਹਾ ਕਿ ਤਾਂ ਹੀ ਇਹੋ ਜਿਹੇ ਤਿਉਹਾਰ ਅਤੇ ਮੇਲੇ ਲੱਗਣੇ ਜ਼ਰੂਰੀ ਹਨ। ਉਹਨਾਂ ਕਿਹਾ ਕਿ ਤੀਆਂ ਸਾਡੇ ਸੱਭਿਆਚਾਰ ਦਾ ਅਮੀਰ ਤਿਉਹਾਰ ਅਤੇ ਵਿਰਸਾ ਹੈ ਅਤੇ ਇਸ ਨੂੰ ਜਿੰਦਾ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਜੋ ਨਵੀਂ ਪੀੜ੍ਹੀ ਨੂੰ ਇਹ ਆਪਣਾ ਰੰਗਲਾ ਪੰਜਾਬ ਵਾਲਾ ਵਿਰਸਾ ਯਾਦ ਰਹਿ ਸਕੇ। ਉਹਨਾਂ ਕਿਹਾ ਕਿ ਤੀਆਂ ਦੇ ਮੇਲੇ ਸਾਡੇ ਰੰਗਲੇ ਪੰਜਾਬ ਦੇ ਉਹ ਖੂਬਸੂਰਤ ਰੰਗ ਹਨ ਜਿਨ੍ਹਾਂ ਨੂੰ ਪੰਜਾਬ ਦੀ ਰੂਹ ਧੜਕਦੀ ਦਿਖਾਈ ਦਿੰਦੀ ਹੈ।
ਮੇਰੀ ਸੱਸ ਬੜੀ ਸੋਨੱਖੀ, ਮੇਰੀ ਸੱਸ ਬੜੀ ਸੋਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਲਾਡ ਲਡਾਉਂਦੀ ਆ। ਸਹੇਲੀਆਂ ਵਰਗੀ ਮੇਰੇ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕੇ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ।
ਤੀਆਂ ਦਾ ਤਿਉਹਾਰ ਜੋ ਕਿ ਪੰਜਾਬ ਦਾ ਸਾਡਾ ਸੱਭਿਆਚਾਰ ਅਤੇ ਇਹ ਵਿਰਾਸਤ ਹੈ, ਜਿਸ ਨੂੰ ਕਿ ਹਰ ਅ, ਪੁਰਾਤਨ ਸਮੇਂ ਵਿੱਚ ਜਿਹੜੀਆਂ ਸਾਡੀਆਂ ਮੁਟਿਆਰਾਂ ਸਨ, ਜੋ ਵਿਆਹੀਆਂ ਜਾਂਦੀਆਂ ਸਨ, ਉਹ ਆਪਣੇ ਪੇਕੇ ਆਣ ਕੇ ਪੀਂਘਾਂ ਝੂਟਦੀਆਂ ਸਨ, ਮੇਲੇ ਲੱਗਦੇ ਸਨ। ਅਤੇ ਹੁਣ ਪੁਰਾਤਨ ਸਮੇਂ ਤੋਂ ਬਾਅਦ ਇਹ ਕੁਝ ਅਰਸੇ ਬਾਅਦ ਇਹ ਜਿਹੜਾ ਤਿਉਹਾਰ ਸੀ, ਇਹ ਅਲੋਪ ਹੁੰਦਾ ਜਾ ਰਿਹਾ ਸੀ ਅਤੇ ਹੁਣ ਫਿਰ ਇੱਕ ਵਾਰ ਜਾਗ੍ਰਿਤੀ ਆਈ ਆ ਕਿ ਇਹ ਜਿਹੜੀਆਂ ਨੌਜਵਾਨ ਪੀੜ੍ਹੀ ਆ, ਇਹ ਹੁਣ ਇਸ ਨੂੰ ਫਿਰ ਦੁਬਾਰਾ ਸੁਰਜੀਤ ਕੀਤਾ ਗਿਆ ਤੇ ਹੁਣ ਹਰ ਸਾਲ ਇਸ ਦਾ ਵਾਧਾ ਹੋ ਰਿਹਾ ਤੇ ਹਰ ਸਾਲ ਕੁਛ ਨਾ ਕੁਛ ਜਿਹੜੇ ਫੰਕਸ਼ਨ ਨੇ। ਪਹਿਲਾਂ ਅਸੀਂ ਫਤਿਹਗੜ੍ਹ ਚੂੜੀਆਂ ਦੀ ਅਗਰ ਗੱਲ ਕਰੀਏ ਤੇ ਇੱਥੇ ਸ਼ੁਰੂਆਤ
ਇਹ ਇੱਕ ਤੋਂ ਹੋਈ ਸੀ, ਦੋ, ਤਿੰਨ, ਚਾਰ, ਹੁਣ ਲਗਾਤਾਰ ਇਹ ਇਸ ਦੀ ਜਿਹੜੀ ਲੜੀ ਆ ਉਹ ਅੱਗੇ ਵਧਦੀ ਜਾ ਰਹੀ ਆ। ਆਪਾਂ ਅੱਜ ਪਹੁੰਚੇ ਆ ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਲੰਡਨ ਬੇਕਰੀ ਵਿਖੇ, ਜਿੱਥੇ ਕਿ ਸੁਖਦੀਪ ਕੌਰ, ਮਨਪ੍ਰੀਤ ਕੌਰ, ਕਿਰਨਦੀਪ ਕੌਰ, ਇਹਨਾਂ ਦੀ ਟੀਮ ਜਿਹੜੀ ਸਮੁੱਚੀ ਟੀਮ ਆ, ਇਹਨਾਂ ਵੱਲੋਂ ਇੱਕ ਤੀਆਂ ਦੇ ਤਿਉਹਾਰ ਮੌਕੇ ਫੰਕਸ਼ਨ ਅਰੇਂਜ ਕੀਤਾ ਗਿਆ ਤੇ ਬਹੁਤ ਵਧੀਆ ਇੱਥੇ ਉਹਨਾਂ ਨੇ ਪੰਜਾਬੀ ਵਿਰਸੇ ਨੂੰ ਜਿਹੜਾ ਵਾ ਸੁਰਜੀਤ ਕਰਦਿਆਂ ਉਸ- ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਤੀਆਂ ਦੇ ਤਿਉਹਾਰ ਲੱਗਦੇ ਸੀ, ਇਹ ਗਿੱਧਾ, ਭੰਗੜਾ, ਇਹ ਉਸੇ ਤਰ੍ਹਾਂ ਦੇ ਤਿਆਰੀ ਇਹ ਬਹੁਤ ਵਧੀਆ ਇਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਗੱਲਬਾਤ ਕਰਦੇ ਹਾਂ ਸੁਖਦੀਪ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਬੜਾ ਵਧੀਆ ਤੁਹਾਡਾ ਫੰਕਸ਼ਨ ਸੀ, ਪੰਜਾਬੀ ਵਿਰਸੇ ਨੂੰ ਤੁਸੀਂ ਯਾਦ ਅ, ਰੱਖਦੇ ਹੋ, ਉਸ ਨੂੰ ਅੱਗੇ ਵਧਾ ਰਹੇ ਹੋ ਤੇ ਕਿ ਕਦੋਂ ਦੀ ਤਿਆਰੀ 'ਚ ਸੀ?
ਇਹ ਤਿਆਰੀ ਅਸੀਂ ਜਿਮ 'ਚ ਸਾਰੇ ਜਣੇ ਜਿਮ ਕਰਦੇ ਆ, ਐਕਸਰਸਾਈਜ਼ ਲਾਉਂਦੇ ਆ।
ਅੱਛਾ, ਇਹ ਸਾਰੀ ਜਿਮ ਟੀਮ ਹੈ ਜੀ?
ਸਾਰੀ ਜਿਮ ਟੀਮ ਆ, ਆਕਸੀਜਨ ਜਿਮ।
ਇਹ ਵੀ ਚੰਗੀ ਗੱਲ ਹੈ ਜੀ। ਵੇਖੋ ਜੇ ਸਿਹਤ ਦਾ ਸਿਹਤ ਦਾ ਤੇ ਸਾਰਾ ਕੁਝ ਹੈ ਜੀ।
ਤੇ ਇਹਨਾਂ ਨੇ ਭੈਣਾਂ ਨੇ ਸਾਰਿਆਂ ਨੇ ਸਹਿਯੋਗ ਕੀਤਾ ਕਿ ਆਪਾਂ ਐਰਕਾ ਇਹ ਤੀਆਂ ਦਾ ਮੇਲਾ ਕਰਨਾ ਵਾ, ਤੇ ਇਹਨਾਂ ਦੇ ਸਹਿਯੋਗ ਨਾਲ ਸਾਡਾ ਇਹ ਸਾਰਾ ਮੇਲਾ ਹੋਇਆ ਜੀ ਤੀਆਂ ਦਾ, ਤੇ ਇਹਨਾਂ ਸਾਰਿਆਂ ਨੇ ਸਹਿ ਕੀਤਾ ਸੀ। ਆਪਾਂ ਇੱਕ ਹਫ਼ਤੇ ਤੋਂ ਹੀ ਬਸ ਤਿਆਰ ਕੀਤਾ ਜੀ।
ਸੱਸਾਂ ਕੋਲ ਮਨਜ਼ੂਰੀ ਮਿਲ ਗਈ?
ਹਾਂਜੀ, ਮਿਲ ਗਈ ਸੀ, ਘਰ ਵਾਲਿਆਂ ਕੋਲ ਵੀ ਮਿਲ ਗਈ ਸੀ।
ਮੱਥੇ ਵੱਟ ਕੇ ਹੱਸ ਦੇਣਾ?
ਨਹੀਂ, ਹੱਸ ਕੇ।
ਹਾਂਜੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਇਹ ਬੜਾ ਵਧੀਆ ਉਪਰਾਲਾ ਤੁਹਾਡਾ ਤੇ ਦੂਜਾ ਫੰਕਸ਼ਨ ਤੁਹਾਡੇ ਵੱਲੋਂ ਅਰੇਂਜ ਕੀਤਾ, ਕਿਸ ਤਰ੍ਹਾਂ ਦੀ ਤਿਆਰੀ ਸੀ, ਕਿਸ ਤਰ੍ਹਾਂ ਕਿੰਨੇ ਦਿਨਾਂ ਤੋਂ ਲੱਗੇ ਸੀ?
ਸਰ, ਬਹੁਤ ਵਧੀਆ ਲੱਗਦਾ ਪਿਆ ਆ। ਮਤਲਬ ਸਾਰੇ ਫਰੈਂਡਸ ਨੇ ਰਲ ਮਿਲ ਕੇ ਇੱਕ ਮਤਲਬ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਮਤਲਬ ਅਰੇਂਜ ਕੀਤਾ। ਇਸ ਕਰਕੇ ਸਾਰੀਆਂ ਫਰੈਂਡਸ ਇਕੱਠੀਆਂ ਹੋ ਜਾਂਦੀਆਂ ਆ, ਮਿਲ ਜਾਂਦੀਆਂ ਆ, ਬਹੁਤ ਵਧੀਆ ਲੱਗਦਾ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਸੋ- ਸੋਚ ਰੱਖੀ ਹੈ ਵੀ ਇਸ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ?
ਅੱਗੇ ਇਸ ਤੋਂ ਵੀ ਬੈਸਟ ਕਰਾਂਗੇ।
ਹਾਂਜੀ, ਵਧੀਆ ਪ੍ਰੋਗਰਾਮ ਹੈ ਤੀਆਂ ਦਾ। ਸਾਰੇ ਜਣੇ ਅਸੀਂ ਰਲ ਮਿਲ ਕੇ ਮਿਲਦੇ ਆ, ਇਕੱਠੇ ਹੁੰਦੇ ਆ ਤੇ ਆਪਣੇ ਬੋਲੀਆਂ ਪਾਉਂਦੇ ਆ, ਆਪਣੇ ਦਿਲ ਦੇ ਚਾਅ ਪੂਰੇ ਕਰਦੇ ਆ। ਘਰਾਂ ਦੇ ਵਿੱਚ ਤੇ ਅਸੀਂ ਕੰਮ ਹੀ ਕਰਦੇ ਆ, ਬਾਹਰ ਆ ਕੇ ਥੋੜਾ ਦਿਲ ਖੁਸ਼ ਕਰ ਲਈਦਾ ਸਾਰਿਆਂ ਨਾਲ ਰਲ ਮਿਲ ਕੇ।
ਤਾਂ ਉਹ ਕਿਹੜੀ ਭੈਣ ਹੈ ਜਿਹੜੀ ਪੇਕੇ ਆਈ ਹੈ? ਤੁਸੀਂ ਪੇਕੇ ਆਏ ਹੋ?
ਹਾਂਜੀ।
ਲਓ ਜੀ, ਬਹੁਤ ਵਧੀਆ ਗੱਲ ਆ। ਤੇ ਸਹੁਰੇ ਕਿੱਥੇ ਨੇ?
ਇੱਥੇ ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ। ਤੁਸੀਂ ਇਹ ਅਸਲ ਜਿਹੜਾ ਇਹ ਤਿਉਹਾਰ ਆ, ਇਹ ਪੇਕਿਆਂ ਦਾ ਤਿਉਹਾਰ, ਤੀਆਂ ਜਿਹੜੀਆਂ ਉਹ ਆਪਣੇ ਪੇਕੇ ਆਣ ਕੇ ਮਨ ਦੀ ਗੱਲ ਕਰਦੀਆਂ ਅਤੇ ਵਧੀਆ ਗੱਲ ਹੈ। ਤੇ ਫਿਰ ਇਹ ਤੁਹਾਡਾ ਫਰੈਂਡ ਸਰਕਲ ਸਾਰਾ ਇਹ ਇੱਥੇ ਕਿਸ ਤਰ੍ਹਾਂ ਬਣਿਆ?
ਸਰ, ਇਹ ਇਕੱਠੇ ਕੋਈ ਜੌਬ ਕਰਦੇ, ਜਿਮ ਦੇ ਫਰੈਂਡਸ ਆ। ਹਾਂਜੀ, ਇਕੱਠੇ ਨਾਲ ਕੰਟੈਕਟ ਇਦਾਂ ਹੀ ਬਣੇ ਆ, ਹਲੇ ਤੱਕ ਨਾਲ ਆ ਫਰੈਂਡ ਸਾਰੇ।
ਹਾਂਜੀ, ਕੀ ਕਹਿੰਦੇ ਅੱਜ ਦੇ ਪ੍ਰੋਗਰਾਮ?
ਹਾਂਜੀ, ਬਹੁਤ ਵਧੀਆ ਵੀਰ ਜੀ। ਅੱਜ ਦਾ ਪ੍ਰੋਗਰਾਮ, ਤੀਆਂ ਦਾ ਪ੍ਰੋਗਰਾਮ ਅਸੀਂ ਰਲ ਮਿਲ ਕੇ ਸਾਰਿਆਂ ਨੇ ਕੀਤਾ। ਜਿਮ ਆਉਂਦੇ ਆ, ਜਿਮ ਦੇ ਸਾਰੇ ਫਰੈਂਡ ਆ ਸਾਡੇ, ਜਿਮ ਦੇ ਕਰਦੇ ਆ ਪ੍ਰੋਗਰਾਮ। ਵਧੀਆ ਲੱਗਾ ਪ੍ਰੋਗਰਾਮ ਕਰਕੇ।
ਲਾਸਟ ਵੀਕ ਤੁਸੀਂ ਇਸ ਨੂੰ ਇਹ ਤਿਉਹਾਰ ਨੂੰ ਆਰਗੇਨਾਈਜ਼ ਕੀਤਾ ਸੀ, ਵਧੀਆ ਇਹ ਇਸ ਦਾ ਪ੍ਰਬੰਧ ਸੀ, ਤੁਸੀਂ ਖੁਦ ਸੀ ਜੀ ਉਹਦੇ ਓਨਰ, ਤੇ ਹੁਣ ਤੁਸੀਂ ਅੱਜ ਇੱਕ ਜਾਬ ਦੇ ਗੈਸਟ ਆਏ ਹੋ ਇੱਥੇ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਨਹੀਂ, ਅਸੀਂ ਗੈਸਟ ਤੇ ਨਹੀਂ ਆਏ, ਇਹ ਵੀ ਪ੍ਰੋਗਰਾਮ ਅਸੀਂ ਖੁਦ ਹੀ ਆਰਗੇਨਾਈਜ਼ ਕੀਤਾ ਹੈ। ਹਰ ਸਾਲ ਅਸੀਂ ਇਸ ਦਿਨ ਨੂੰ ਬੜਾ ਉਡੀਕ ਕਰਦੇ ਦਿਨ ਦੀ, ਤੇ ਪਹਿਲਾਂ ਅਸੀਂ ਆਲਰੇਡੀ ਆਪਣੇ ਕਲੋਨੀ ਵਾਲੇ ਜਾਣਿਆਂ ਨੇ ਕੀਤਾ। ਹੁਣ ਅਸੀਂ ਸੋਚਿਆ ਕਿ ਜਿਮ ਮੇਟਸ ਨਾਲ ਵੀ ਕਰੀਏ ਤੇ ਸਾਡੀ ਜਿਹੜੀ ਜਨਰੇਸ਼ਨ ਆ, ਉਹਨੂੰ ਤੀਜ ਦਾ ਕੋਈ ਖਾਸ ਪਤਾ ਨਹੀਂ ਆ। ਅਸੀਂ ਬਾਹਰ ਨਿਕਲਦੇ ਹਾਂ, ਸਾਡੇ ਫਰੈਂਡ, ਸਾਡੇ ਫੈਮਿਲੀ ਤੋਂ ਸਾਨੂੰ ਪਤਾ ਲੱਗਿਆ। ਸਾਡਾ ਵੀ ਇਹੋ ਹੀ ਹੈ ਕਿ ਅਸੀਂ ਇਹ ਜਿਹੜੀ ਤੀਜ ਆ, ਇਹਨੂੰ ਹਰ ਸਾਲ ਮਨਾਈਏ।
ਮੈਨੂੰ ਨਾ ਬਹੁਤ ਵਧੀਆ ਲੱਗਾ, ਕਿਉਂਕਿ ਅਸੀਂ ਐਕਚੁਅਲੀ ਤੀਆਂ ਦਾ ਤਿਉਹਾਰ ਮਤਲਬ ਕਿ ਸੁਣਦੇ ਆਏ ਸੀ ਕਿ ਤੀਆਂ ਮਨਾਉਂਦੇ ਸੀ। ਸਾਡੀਆਂ ਜਿਹੜੀਆਂ ਮਾਵਾਂ ਵਾ, ਦਾਦੀਆਂ ਵਾ, ਉਹ ਤੀਆਂ ਮਨਾਉਂਦੀਆਂ ਹੁੰਦੀਆਂ ਸੀ ਅਤੇ ਅੱਜ ਅਸੀਂ ਆਪਣੇ ਹੱਥਾਂ ਨਾਲ ਗਿੱਧਾ ਪਾਇਆ ਵਾ, ਬੋਲੀਆਂ ਤਿਆਰ ਕੀਤੀਆਂ। ਜਿਮ ਵਾਲੇ ਮੈਡਮ ਨੇ ਸਾਨੂੰ ਬੜਾ ਹੀ ਵਧੀਆ ਤਿਆਰ ਕੀਤਾ। ਇੱਕ ਹਫ਼ਤੇ ਦੇ ਅੰਦਰ ਮੈਡਮ ਨੇ ਸਾਨੂੰ ਤਿਆਰ ਕੀਤਾ ਵਾ ਕਿ ਗਿੱਧਾ ਪਾਉਣਾ ਵਾ, ਭੰਗੜਾ ਵੀ ਚਲੋ ਥੋੜ੍ਹਾ ਬਹੁਤਾ ਮੈਡਮ ਨੇ ਪਵਾਇਆ ਵਾ। ਗੇਮਸ ਖੇਲੇ ਸਾਰਿਆਂ ਨੇ, ਚੇਅਰ ਦੀ ਗੇਮਸ ਖੇਲੀ ਆ, ਬਾਲ ਦੀ ਖੇਲੀ ਹੈਗੀ ਆ ਅਤੇ ਬਹੁਤ ਵਧੀਆ ਲੱਗਾ ਕਿ ਮੈਡਮ ਨੇ ਸਾਨੂੰ ਤਿਆਰ ਇੱਕ ਹਫ਼ਤੇ ਦੇ ਅੰਦਰ ਅੰਦਰ ਕੀਤਾ। ਅਚਾਨਕ ਹੀ ਜਿੰਮ ਦੇ ਵਿੱਚ ਸਾਡੀ ਸਲਾਹ ਬਣੀ ਅਤੇ ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਪਹਿਲੀ ਵਾਰ ਤੀਆਂ ਮਨਾਈਆਂ।
ਤੁਹਾਡਾ ਪਹਿਲਾ ਫੰਕਸ਼ਨ ਹੈ?
ਨਹੀਂ, ਵਧੀਆ ਲੱਗਾ, ਬਹੁਤ ਵਧੀਆ ਲੱਗਾ ਸਾਨੂੰ ਪ੍ਰੋਗਰਾਮ। ਅਸੀਂ ਪਹਿਲੇ ਵੀ ਮਨਾਇਆ, ਪਿਛਲੇ ਸਾਲ ਵੀ ਤਾਜ ਪੈਲੇਸ ਮਨਾਇਆ ਸੀਗਾ। ਇਹ ਦੂਸਰਾ ਫੰਕਸ਼ਨ ਹੈ, ਬਹੁਤ ਵਧੀਆ ਲੱਗਾ।
ਹਰਸਿਮਰਤ।
ਕਿਹੜੇ ਸਕੂਲ ਪੜ੍ਹਦੇ ਹੋ?
ਕਨਵੈਂਟ।
ਸੈਂਟ ਫਰਾਂਸਿਸ ਕਨਵੈਂਟ ਸਕੂਲ। ਤੇ ਅੱਜ ਕਿ- ਕਿਸ ਤਰ੍ਹਾਂ ਦੀ ਇੰਜੋਇਮੈਂਟ ਕੀਤੀ?
ਬਹੁਤ ਮਜ਼ਾ ਆਇਆ, ਮਤਲਬ ਵਧੀਆ।
ਸਾਨੂੰ ਬਹੁਤ ਵਧੀਆ ਲੱਗਾ। ਅੱਜ ਸਾਰੀਆਂ ਲੇਡੀਜ਼ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਅੱਜ ਬਹੁਤ ਵਧੀਆ ਲੱਗਾ ਕਿਉਂਕਿ ਅੱਜ ਅਸੀਂ ਸਾਰਿਆਂ ਨੇ ਆਪਣੇ ਲਈ ਟਾਈਮ ਕੱਢਿਆ ਇੱਕ ਸੱਭਿਆਚਾਰ ਵਾਸਤੇ। ਅਸੀਂ ਇੱਕ ਸੱਭਿਆਚਾਰ ਨਾਲ ਜੁੜੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ ਅੱਜ ਅਸੀਂ ਆਪਣੇ ਲਈ ਆਣ ਕੇ ਇੱਥੇ ਤੀਆਂ ਦਾ ਫੰਕਸ਼ਨ ਕੀਤਾ। ਆਪਣੇ ਲਈ ਸਾਰੀਆਂ ਲੇਡੀਜ਼ ਨੇ ਬਹੁਤ ਜ਼ਿਆਦਾ ਆਪਣਾ ਇੰਜੋਏ ਕੀਤਾ। ਬਸ ਇਹੀ ਹਰ ਸਾਲ ਕਰਦੀਆਂ ਰਹੀਏ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਅੱਜ ਤੀਆਂ ਦਾ ਤਿਉਹਾਰ ਮਨਾ ਕੇ ਬਹੁਤ ਵਧੀਆ ਲੱਗਾ ਵਾ। ਅਸੀਂ ਹਰ ਸਾਲ ਐਵੇਂ ਹੀ ਤੀਆਂ ਮਨਾਵਾਂਗੇ ਔਰ ਆਪਣੇ ਫਰੈਂਡਾਂ ਨੂੰ ਮਿਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਕ੍ਰਿਤਿਕਾ ਸ਼ਰਮਾ।
ਕਿੱਥੇ ਪੜ੍ਹਦੇ ਆ?
ਗੁਰੂ ਨਾਨਕ ਮਾਡਰਨ ਸਕੂਲ ਮੁਰੀਦਕੇ।
ਅੱਜ ਕਿੰਨਾ ਕੁ ਮਜ਼ਾ ਆਇਆ?
ਵਾਧੂ।
ਬੋਲੀਆਂ ਪਾਈਆਂ?
ਹਾਂਜੀ।
ਕਿਸ ਤਰ੍ਹਾਂ ਦਾ ਅੱਜ ਅ, ਆਨੰਦ ਲਿਆ? ਪੁਰਾਣੇ ਸਮੇਂ ਨੂੰ ਯਾਦ ਕਰਦੇ ਆ। ਤੁਸੀਂ ਹੁਣ ਖੁਦ ਕਰ ਰਹੇ ਹੋ, ਪਹਿਲਾਂ ਸੁਣਦੇ ਸੀ, ਦੇਖਦੇ ਸੀ ਤੇ ਹੁਣ ਅੱਜ ਖੁਦ ਜਿਹੜਾ ਇੱਥੇ ਪ੍ਰੈਕਟੀਕਲ ਹੋਇਆ।
ਸਤਿ ਸ਼੍ਰੀ ਅਕਾਲ ਸਰ। ਸਰ, ਇੰਨਾ ਕੁ ਜ਼ਿਆਦਾ ਇੰਜੋਇਮੈਂਟ ਕੀਤਾ ਹੈ ਵੀ ਪਹਿਲਾਂ ਫਸਟ ਟਾਈਮ ਕੀਤਾ ਹੈ। ਪਹਿਲਾਂ ਕਦੀ ਵੀ ਅਸੀਂ ਇਸ ਪ੍ਰੋਗਰਾਮ ਨੂੰ ਕਦੀ ਇੰਜੋਇਮੈਂਟ ਨਹੀਂ ਕੀਤਾ। ਪਹਿਲਾਂ ਵੀ ਅ, ਪੁਰਾਣੇ ਸਮੇਂ ਦੇ ਜਿਹੜੀਆਂ ਕੁਝ ਗੱਲਾਂ ਜਿਹੜੀਆਂ ਅੱਜ ਕੱਲ੍ਹ ਦੇ ਬੱਚਿਆਂ ਨੂੰ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਬਿਲਕੁਲ ਨਹੀਂ ਪਤਾ। ਜਿਹੜਾ ਅਸੀਂ ਇੱਕ ਆਪਣੀਆਂ ਫਰੈਂਡਸ, ਜੇਮਸ ਫਰੈਂਡ ਦੇ ਨਾਲ ਸਾਰਾ ਇੱਕ ਪ੍ਰੋਗਰਾਮ ਕਰਕੇ ਵਧੀਆ ਤਰ੍ਹਾਂ ਅਸੀਂ ਕੋਸ਼ਿਸ਼ ਕੀਤੀ ਤੀਆਂ ਦਾ ਤਿਉਹਾਰ ਮਨਾਉਣ ਨੂੰ। ਤੀਆਂ ਦਾ ਤਿਉਹਾਰ ਜਦੋਂ ਸਾਂਝੀਆਂ ਧੀਆਂ ਇਕੱਠੀਆਂ ਹੋਣ, ਵਧੀਆ ਲੱਗਦਾ ਵਾ। ਗਿੱਧਾ, ਭੰਗੜਾ, ਆਪਣਾ ਲੋਕ ਨਾਚ ਜਿਹੜਾ ਉਹਨੂੰ ਅਸੀਂ ਪ੍ਰਚਲਿਤ ਕਰਦੇ ਹਾਂ। ਸਾਡੇ ਵਾਸਤੇ ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਅੱਜ ਅਸੀਂ ਇਹ ਇੰਜੋਇਮੈਂਟ ਕੀਤਾ, ਅੱਜ ਅਸੀਂ ਇਹ ਤਿਉਹਾਰ ਨੂੰ ਇੰਜੋਇਮੈਂਟ ਕੀਤਾ। ਸਾਡੇ ਵਾਸਤੇ ਜਿਹੜਾ ਇੱਕ ਦਿਲ ਦੀ ਰੂਹ ਖੁਸ਼ ਕੀਤੀ ਆ ਵੀ ਆਪਾਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਇੰਜੋਇਮੈਂਟ ਨਹੀਂ ਸੀ ਕੀਤਾ, ਪਹਿਲਾਂ ਆਨੰਦ ਕਦੀ ਨਹੀਂ ਸੀ ਮਾਣਿਆ। ਜਿਹੜਾ ਹੁਣ ਸਾਨੂੰ ਪਤਾ ਲੱਗਾ ਤੀਆਂ ਦੇ ਵਿੱਚ ਕੀ ਕੀ ਸਾਡੇ ਭੈਣਾਂ ਦੇ ਨਾਲ ਆਪਾਂ ਕਿੱਦਾਂ ਗਿੱਧਾ ਪਾਉਂਦੇ ਹਾਂ, ਸਾਡੇ ਗਿੱਧੇ ਦੀਆਂ ਜਿਹੜੀਆਂ ਬੋਲੀਆਂ ਵਾ ਉਹਨੂੰ ਅਸੀਂ ਆਪਣੇ ਭੁੱਲਦੇ ਜਾਣ ਡੇ ਹਾਂ। ਜ਼ਿਆਦਾਤਰ ਅਸੀਂ ਫੋਨਾਂ ਦੇ ਵਿੱਚ ਜਿਹੜਾ ਉਹਨੂੰ ਫੋਨ ਦੇ ਵਿੱਚ ਰੁਝੇਵੇਂ ਵਿੱਚ ਰਹਿੰਦੇ ਹਾਂ। ਸਾਨੂੰ ਬੋਲੀਆਂ ਦਾ ਚੇਤਾ ਭੁੱਲਦਾ ਜਾਂਦਾ, ਗਿੱਧੇ ਦਾ ਚੇਤਾ ਭੁੱਲਦਾ ਜਾਂਦਾ। ਜ਼ਿਆਦਾਤਰ ਅਸੀਂ ਸੌਂਗ ਜਿਹੜੇ ਬੱਚੇ ਗਾਣਿਆਂ ਦੇ ਵਿੱਚ ਜਿਹੜਾ ਉਹ ਪਈ ਜਾ ਰਹੇ ਨੇ। ਸਾਨੂੰ ਗਿੱਧੇ ਦਾ ਨਹੀਂ ਪਤਾ, ਸਾਨੂੰ ਭੰਗੜੇ ਦਾ ਨਹੀਂ ਪਤਾ, ਸਾਨੂੰ ਕਿਸੇ ਵੀ ਚੀਜ਼ ਦਾ। ਜੇ ਤੀਆਂ ਦਾ ਤਿਉਹਾਰ ਜਾਂ ਰੱਖੜੀ ਦਾ ਤਿਉਹਾਰ, ਲੋਕ ਇਹ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ, ਜ਼ਿਆਦਾ ਫੋਨਾਂ ਦੇ ਵਿੱਚ ਇੰਜੋ ਇੰਜੋਇਮੈਂਟ ਕਰਦੇ ਆ। ਸਾਨੂੰ ਇਹਦੇ ਅੱਜ ਦੇ ਜਿਹੜਾ ਤੀਆਂ ਦੇ ਤਿਉਹਾਰ ਦੇ ਵਿੱਚ ਬਹੁਤ ਹੀ ਆਨੰਦ ਮਿਲਿਆ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਹਿਲਾਂ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਪ੍ਰੋਗਰਾਮ 'ਚ। ਤਾਂ ਬਹੁਤ ਵਧੀਆ ਲੱਗਾ ਇਹ ਪ੍ਰੋਗਰਾਮ ਮਨਾ ਕੇ, ਕਿਉਂਕਿ ਸੱਚੀ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂ। ਉਹ ਇਹ ਗਾਣੇ ਆ, ਨੱਚਣਾ, ਗਿੱਧਾ, ਬੋਲੀਆਂ, ਸਾਰਾ ਕੁਝ ਭੁੱਲਦੇ ਜਾ ਰਹੇ ਹਾਂ। ਇਹ ਬੜੀ ਵਧੀਆ ਲਾਈਕ ਕਿ ਬਹੁਤ ਵਧੀਆ ਉਪਰਾਲਾ ਹੈ। ਜੋ ਪੁਰਾਣੇ ਸਮੇਂ ਤੋਂ ਅਸੀਂ ਬਜ਼ੁਰਗਾਂ ਤੋਂ ਸੁਣਦੇ ਸੀ ਤੀਆਂ 'ਚ, ਚਲੋ ਤਰਿੰਜਣਾ ਤਾਂ ਨਹੀਂ ਲਾ ਪਾਉਂਦੇ ਆਪਾਂ, ਬਟ ਇਹਦੇ ਅਕੋਰਡਿੰਗ ਆਪਾਂ ਗਿੱਧਾ, ਭੰਗੜਾ ਸਾਰਾ ਕੁਝ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ। ਬਹੁਤ thank you so much.
ਏਸ਼ਨ ਜੀ, ਅ, ਫਤਿਹਗੜ੍ਹ ਚੂੜੀਆਂ 'ਚ ਜਿਨ੍ਹਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਤੀਆਂ ਦਾ ਅੱਜ ਤਿਉਹਾਰ ਸਾਵਣ ਦੇ ਮਹੀਨੇ 'ਚ ਅ, ਮਨਾਇਆ ਗਿਆ, ਤੇ ਇਹਨਾਂ ਦਾ ਕਹਿਣਾ ਕਿ ਜੋ ਅਸੀਂ ਵੀਡੀਓਜ਼ 'ਚ ਜਾਂ YouTube ਤੇ ਦੇਖਦੇ ਸੀ, ਅਸੀਂ ਖੁਦ ਕੀਤਾ, ਤੇ ਜੋ ਪੁਰਾਤਨ ਸਮੇਂ ਨੂੰ ਦੇਖਦਿਆਂ ਹੋਇਆਂ ਅ, ਇਹਨੂੰ ਫਿਰ ਅਸੀਂ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਸਾਨੂੰ ਬਹੁਤ ਜ਼ਿਆਦਾ ਇਹ ਖੁਸ਼ੀ ਅਤੇ ਇੰਜੋਇਮੈਂਟ ਕੀਤੀ ਹੈ, ਤੇ ਅਗਾਂਹ ਵੀ ਇਹ ਜਿਹੜੇ ਪ੍ਰੋਗਰਾਮ ਹੈ ਉਹਨਾਂ ਦਾ ਜਾਰੀ ਰਹੇਗਾ। Epunjab tv.